ਪੀਤੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਵੀਜੰਦੀ ਪਰਾਲੀ ਜਿਹੜੀ ਸਾਂਭਦੀ ਆ ਨਾਲ-ਨਾਲ ਤੇ ਨਾਲ-ਨਾਲ ਉਹ ਕਣਕ ਬੀਜਦੀ ਆ ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ ਉਹ ਬਣਾਈਆ ਵੀਸੀ ਸਾਹਿਬ ਡਾਕਟਰ ਗੋਸ਼ਲ ਸਾਹਿਬ ਅੱਜ ਇੱਥੇ ਖੁਦ ਆਏ ਨੇ ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ ਜਸਵੀਰ ਸਿੰਘ ਗਿੱਲ ਉਹ ਉਹ ਵੀ ਨਾਲ ਆਇਨੇ ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ ਆਹ ਦੇਖੋ ਜੀ ਕਣਕ ਖੜੀ ਆ ਆਹ ਕਣਕ ਖੜੀ ਆ ਉਸ ਮਸ਼ੀਨ ਦੇ ਨਾਲ ਵਿਜੀ ਹੋਈ ਔਰ ਇਸ ਕਣਕ ਦੇ ਵਿੱਚ ਫਾਇਦੇ ਜੋ ਹੁਣੇ-ਹੁਣੇ ਵੀ ਸੀ ਸਾਹਿਬ ਨੇ ਦੱਸੇ ਨੇ ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਆ ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਵਿੱਚ ਸੀ ਉਹ ਜੋ ਸੁਪਰ ਸੀਡਰ ਨਾਲ ਜੋ ਦੂਜਾ ਉਹ 2-3000 ਰੁਪਿਆ ਉਹ ਵੀ ਬਚਿਆ ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ ਕੋਈ ਗੁੱਲੀ ਡੰਡਾ ਨਹੀਂ ਕੋਈ ਵੀੜ ਨਹੀਂ ਵੀਡੀ ਸਾਈਡ ਦੀ ਲੋਡ ਨਹੀਂ ਪਈ ਉਹ ਬਚਿਆ ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਹ ਤੋਂ ਅੱਧਾ ਪਾਇਆ ਅਗਲੀ ਵਾਰੀ ਉਹਦੀ ਲੋਡ ਵੀ ਨਹੀਂ ਪੈਣੀ ਪਰਾਲੀ ਦੀ ਖਾਦ ਬਣੀ ਆ ਪੂਰੀ ਦੀ ਪੂਰੀ ਚੌਥਾ ਇਹਦੀਆਂ ਜੜਾ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ ਨਿਹਰੀਆਂ ਆ ਇਹ ਡਿੱਗੀ ਨਹੀਂ ਬਿਲਕੁਲ ਆਹ ਦੇਖੋ ਇੰਨੀ ਵਧੀਆ ਖੜੀ ਆ ਤਾਂ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ ਪੰਜਾਬ ਦੇ ਆਨੂੰ ਸਾਰਿਆਂ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ ਨਾ ਬਲਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦੇ ਆ ਵਰਦਾਨ ਬੰਦੀ ਹੈ ਉਹ ਨਾਲੇ ਤਾਂ ਹਾਂਜੀ ਪਾਣੀ ਘਟ ਲਾ ਆਪਾਂ ਨਹੀਂ ਹਾਂ ਵਿਸ਼ਾਪ ਦੱਸਦੇ ਪਾਣੀ ਘਟੇ ਹੁਣ ਵੀਰ ਸਾਹਿਬ ਦੱਸਣਗੇ ਤੁਹਾਨੂੰ ਗੁਰਦਾਸਪੁਰ ਜ਼ਿਲ੍ਹੇ ਚ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ ਚ ਇਹ ਡੈਮੋਨਸਟ੍ਰੇਸ਼ਨ ਲਗਾਈ ਹੋਈ ਹੈ ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਹਿਬਾਨ ਅਫਸਰ ਸਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਨੂੰ ਤੇ ਇਸੇ ਤਰ੍ਹਾਂ ਪੰਜਾਬ ਓਵਰ ਦਾ ਜਿਹੜਾ ਬੈਕ ਓਗ੍ਰਿਕਲਚਰ ਦਾ ਅਫਸਰ ਚੀਫ ਸਹਿਬਾਨ ਆਏ ਨੇ ਦਿਖਾਉਣਾ ਅਸੀਂ ਕੀ ਚਾਹੁੰਦੇ ਆ ਇਹ ਇਹ ਜਿਹੜੀ ਬਜਾਈ ਕੀਤੀ ਹੈ ਇੱਕ ਇਹ ਜੀ ਜਿਹੜੀ ਕੰਬਾਈਨ ਸੀ ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ ਅਸੀਂ ਕੰਬਾਈਨ ਦੇ ਨਾਲ ਇੱਕ ਡ੍ਰਿਲ ਲਗਾਤੀ ਹੈ ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਜਾਈ ਹੋ ਜਾਂਦੀ ਹੈ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ ਸਿਰਫ ਉਹਦੋਂ ਪਾਣੀ ਲਾਉਣੇ ਆ ਇੱਕ ਤਾਂ ਇਹ ਹੁੰਦਾ ਵੀ ਜੇ ਸਾਡੇ ਕਿਤੇ ਖਾਸ ਕਰਕੇ ਬਸਤੀ ਲੇਟ ਹੋ ਜAVE ਝੋਨਾ ਲੇਟ ਹੋ ਜAVE ਸਾਡਾ ਤਾਂ ਕਿਰ 15 20 ਦਿਨ ਬਜਾਈ ਉਹ ਲੇਟ ਹੋ ਜਾਂਦੀ ਹੈ ਅਸੀਂ ਇਹ ਕਹਦੇ ਸਾਇੰਸ ਦੇ ਵਿੱਚ ਜੇ ਇੱਕ ਹਫਤਾ ਵੀ ਸਾਡੀ ਕਣਕ ਦੀ ਬਜਾਈ ਲੇਟ ਹੋਦੀ ਹੈ ਡੇਢ ਕੁਆਟਰ ਚ ਛਾੜਦਾ ਉਦੋਂ ਹੀ ਘਟ ਜਾਂਦਾ ਉਹ ਸੋ ਇਹਦੇ ਨਾਲ ਉਹ ਡੇਢ ਕੁਆਟਰ ਝਾੜ ਨਹੀਂ ਕੱਢੂਗਾ ਲੇਟ ਨਹੀਂ ਹੁੰਦੀ ਹੈਗੀ ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਅਦ ਦੇ ਵਿੱਚ ਫਿਰ ਟ੍ਰੈਕਟਰ ਚਲਾਉਣਾ ਸੀ ਵਹਾਈ ਕਰਾਉਣੀ ਸੀ ਵੀ ਬਜਾਈ ਕਰਨੀ ਸੀ ਪਾਣੀ ਲਾਉਣੀ ਸੀ ਉਹ ਸਾਰੇ ਬਚ ਗਏ ਆਪਣੇ ਇਹ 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 ਬੜਾ ਸੌਖਾ ਦੂਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ ਜਿੰਨਾ ਅਸੀਂ 20 ਪਾਇਆ ਹੁਣ ਤਾਂ 40 ਕਿਲੋ ਅਸੀਂ ਕਹਿੰਦੇ ਸੀ ਜਦੋਂ 35 ਕਿਲੋ ਪਾ ਕੇ ਵੀ ਬਹੁਤ ਵਧੀਆ ਕੜਖ ਹੋ ਜਾਂਦੀ ਹੈ ਤੇ ਇਹ ਇਕਦਮ ਉਗ ਗਿਆ ਹੁੰਦੀ ਕਿਉਂਕਿ ਸਰਫੇਸ ਤੇ ਹੀ ਪਈ ਹੈ ਦੂਜੇ ਤੇ ਤੀਜੇ ਦਿਨ ਅਸੀਂ ਦੇਖ ਲਏ ਕਣਕ ਉਗਣੀ ਸ਼ੁਰੂ ਹੋ ਗਈ ਆ ਤੇ ਇਹਦੀ ਜੜ ਬੜੀ ਮਜ਼ਬੂਤ ਹੁੰਦੀ ਹੈ ਇਹਨੂੰ ਡਿੱਗਣ ਨਹੀਂ ਦਿੰਦੀ ਇਹਠੋਂ ਖਾਦਾਂ ਵੀ ਬਹੁਤ ਚੁੱਕਦੀ ਆ ਉਹ ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਨਦੀਨ ਇਹ ਚੁੱਕਦੇ ਤੇ ਉਹ ਆਮ ਫਾਰਮਰ ਇਹ ਕਹਿੰਦੇ ਨੇ ਮੈਂ ਵੀ ਬਹੁਤ ਸਿੱਲੇ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਹੈ ਜੇ ਪੰਜ ਪਾਣੀ ਜਿੱਥੇ ਲਾਦੇ ਚਾਰ ਹੀ ਲੱਗਦੇ ਨੇ ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਵੱਜੇ ਨਾ ਤੇ ਸਾਡਾ ਪੰਜਾਬ ਦਾ ਜਿਹੜਾ ਲੈਵਲ ਜਾ ਰਿਹਾ ਉਹ ਬਹੁਤ ਪਚੂਆ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਅਸੀਂ ਕਣਕ 35 ਲੱਖ ਹੈਕਟੇਰ ਤੇ ਲਾਉਨੇ ਆ ਹੁਣ ਸੋ ਅਸੀਂ ਚਾਹੁੰਦੇ ਵੱਧ ਤੋਂ ਵੱਧ ਬਜਾਈ ਇਹਦੇ ਵਿੱਚ ਹੋਵੇ ਇਹ ਡਿੱਗਦੀ ਨਹੀਂ ਜਦੋਂ ਕਿ ਤੇ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ ਤੇ ਹੋਰ ਤਾਂ ਦਾਣੇ ਦੇ ਵਿੱਚ ਹੈਗੀ ਤੂੜੀ ਵੀ ਇੱਕ ਟਰਾਲੀ ਏਕੜ ਚੋਂ ਵੱਧ ਨਿਕਲਦੀ ਵੀ ਸੋ ਉਹ ਵੀ ਸਾਡੇ ਪਸ਼ੂਆਂ ਦੇ ਕੰਮ ਆਉਂਦੀ ਹੈ ਸੋ ਇਹ ਅੱਜ ਅਸੀਂ ਸਾਰੀ ਤਿੰਨ ਜਗ੍ਹਾ ਤੇ ਜਾ ਕੇ ਇਹ ਐਡਮਿਨਿਸਟ੍ਰੇਸ਼ਨ ਦਿਖਾ ਰਹੇ ਆ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈਣ ਥੈਂਕ ਯੂ ਜੀ ਮੇਰਾ ਨਾਮ ਕਰਮਜੀਤ ਸਿੰਘ ਐਂਡ ਬਿਧੀਪੁਰ ਲਗਤਾਰੀਵਨ ਬਿਲੋਂਗ ਕਰਦਾ ਹਾਂ ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਸੀ ਸਾਹਿਬ ਪੁਲਕਾ ਸਾਹਿਬ ਔਰ ਹੋਰ ਬਹੁਤ ਹੀ ਬਹਾਨਾ ਜੋਸ਼ਕ ਚੀਤਾਂ ਇੱਥੇ ਪਹੁੰਚੀ ਹੋਈਆਂ ਨੇ ਇਹ ਸਾਡੇ ਨਾਲ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਜਾਈ ਆ ਉਹਦੀ ਕਣਕ ਦੀ ਬਜਾਈ ਜਿਹੜੀ ਇੱਕ ਆਪਾਂ ਕੰਪੇਨ ਦੇ ਤੇ ਡ੍ਰਿਲ ਦੀ ਅਟੈਚਮੈਂਟ ਨਾਲ ਕਟਾਈ ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ ਇਹਦਾ ਇਹ ਡੈਮੋ ਪਲਾਂਟ ਹੈ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ ਜਿਹਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਮੀਚੀ ਸਾਹਿਬ ਸਾਰੇ ਉਸ ਸੰਬੰਧ ਚ ਇੱਥੇ ਪਹੁੰਚੇ ਹੋਏ ਨੇ ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਜਾਈ ਹੋ ਗਈ ਸੀ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਕਣਕ ਦੀ ਬਜਾਈ ਤੇ ਕੋਈ ਖਰਚਾ ਨਹੀਂ ਹੋਇਆ ਬਿਲਕੁਲ ਸਾਡੀ ਕਣਕ ਜੋ ਫ੍ਰੀ ਚ ਵੇਚੀ ਗਈ ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ ਡੋਸ ਬਹੁਤ ਘੱਟ ਦਿਤੀ ਇਹਨੂੰ ਔਰ ਹੁਣ ਜੋ ਕਣਕ ਦਾ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਵਾ ਅੱਗੇ ਬਾਕੀ ਜਦੋਂ ਇਹ ਕਟਾਈ ਹੋ ਗਈ ਉਦੋਂ ਦਾ ਝਾੜ वगैरह ਦਾ ਸਭ ਇੱਕ ਅਨੁਪਨ ਹੋ ਜਾਊਗਾ ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਆਂ ਅਪੀਲ ਕਰੂੰਗਾ ਕਿ ਜਿੰਨਾ ਵਸਵਤ ਅਸੀਂ ਖਰਚਾ ਬਚਾ ਸਕਨੇ ਆ ਉਹ ਬਚਾਈਏ ਔਰ ਇਸ ਜਿੱਦਾਂ ਸਾਡੀ ਅਸੀਂ ਬਜਾਈ ਕੀਤੀ ਆ ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਉਸ ਨੂੰ ਘਟਾਈਏ ਔਰ ਜਿਹੜਾ ਆਪਣਾ ਵਾਤਾਵਰਨ ਆ ਉਹਨੂੰ ਮਤਲਬ ਕਿ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵਸਦਾ ਜੋਦਨ ਪਿੰਡਾਂ ਦਾ ਪਾਈਏ ਆਪਾਂ ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਵੀ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਈਏ ਜੀ